ਰਾਗ ਆਸਾ ਬਾਣੀ ਰਵਿਦਾਸ ਜੀਓ ਕੀ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ। ਰਹਾਉ। ਜਬ ਕੁਛ ਪਾਵੇ ਤਬ ਗਰਵ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਮਨ ਵਚ ਕਰਮ ਰਸ ਕਸੇ ਲਵਾਨਾ, ਬਿਨਸ ਗਿਆ ਜਾਏ ਕਹੂੰ ਸਮਾਨਾ। ਕਹਿ ਰਵਿਦਾਸ ਬਾਜੀ ਜਗ ਪਾਈ, ਬਾਜੀਗਰ ਸੋ ਮੋ ਪ੍ਰੀਤ ਬਨ ਆਈ। ਕਹਿ ਰਵਿਦਾਸ ਬਾਜੀ ਜਗ ਪਾਈ, ਬਾਜੀਗਰ ਸੋ ਮੋ ਪ੍ਰੀਤ ਬਨ ਆਈ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਹੈ, ਜੋ ਕਿ ਧੰਨ ਧੰਨ ਚਬਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਆਸਾ ਦੇ ਵਿੱਚ ਅੰਗ ਚਾਰ ਸੌ ਸਤਾਸੀ ਤੇ ਸੁਸ਼ੋਭਿਤ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਮਾਨਸ ਜਨਮ ਦੇ ਜੀਵ ਨੂੰ ਇੱਕ ਮਿੱਟੀ ਦੇ ਪੁਤਲੇ ਨਾਲ ਦੱਸਦੇ ਹੋਏ ਜੀਵ ਨੂੰ ਸਮਝਾਉਣਾ ਚਾਹੁੰਦੇ ਕਿ ਇਹ ਪੁਤਲਾ ਜਿਹੜਾ ਇੱਥੇ ਆ ਕੇ ਆਪਣੇ ਆਪ ਨੂੰ ਦੁਨੀਆ ਦਾ ਮਾਲਕ ਬਣਨ ਲਈ ਤੁਰਿਆ ਫਿਰਦਾ, ਇਸ ਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਕਿ ਜਾਣਾ ਹੈ ਦੁਨੀਆ ਤੋਂ, ਪਰ ਇਹ ਕਹਿੰਦਾ ਹੈ, ਇਹਦੀ ਸੋਚ ਹੈ ਕਿ ਮੈਂ ਇਸ ਦਾ ਮਾਲਕ ਬਣਨਾ ਦੁਨੀਆ ਦਾ। ਮਾਲਕ ਬਣਦਾ ਬਣਦਾ ਜਦੋਂ ਕੁਝ ਪਾ ਲੈਂਦਾ ਹੈ ਤੇ ਆਪਣੀਆਂ ਚਤਰਾਈਆਂ ਦੱਸਦਾ, ਸਿਆਣਪਾਂ ਦੱਸਦਾ, ਪਰ ਜਦੋਂ ਕੁਝ ਚਲੇ ਜਾਂਦਾ ਫਿਰ ਪਛਤਾਉਂਦਾ ਹੈ, ਫਿਰ ਦੋਸ਼ ਕਿਸੇ ਹੋਰ ਨੂੰ ਦਿੰਦਾ ਹੈ। ਸੋ ਜੋ ਮਾਨਸ ਜਨਮ ਹੈ ਜੀਵ ਨੂੰ ਮਿਲਿਆ ਹੈ, ਇਸ ਦੇ ਬਾਰੇ 'ਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੀਵ ਨੂੰ ਸਮਝਾ ਰਹੇ ਹੈ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਕਹਿੰਦੇ ਤੂੰ ਮਿੱਟੀ ਦਾ ਪੁਤਲਾ ਹੈ, ਇੱਕ ਛਿੰਨ ਦੇ ਵਿੱਚ ਤਾਂ ਖਿੰਨ ਹੋ ਜਾਣਾ, ਰਹਿਣਾ ਨਹੀਂ ਹੈ, ਖਤਮ ਹੋ ਜਾਣਾ। ਪਰ ਤੂੰ ਸਮਝ ਕੀ ਰਿਹਾ ਹੈ, ਕਿਸ ਤਰ੍ਹਾਂ ਦੌੜਿਆ ਭੱਜਿਆ ਫਿਰਦਾ ਹੈ, ਮੈਂ ਆਹ ਕਰ ਲਵਾਂ, ਮੈਂ ਉਹ ਕਰ ਲਵਾਂ, ਮੈਂ ਮਾਇਆ ਇਧਰੋਂ ਇਕੱਠੀ ਕਰ ਲਵਾਂ, ਫਿਰ ਮੈਂ ਆਹ ਕਰ ਲਵਾਂ, ਮੈਂ ਦੁਨੀਆ ਦਾ ਮਾਲਕ ਬਣ ਜਾਵਾਂ, ਮੈਂ ਵੱਡਾ ਹੋ ਜਾਵਾਂ। ਪਰ ਤੈਨੂੰ ਪਤਾ ਨਹੀਂ ਕਿ, ਕਿ ਤੂੰ ਤਾਂ ਇਸ ਜੀਵਨ ਨੂੰ ਛੱਡ ਕੇ ਚਲੇ ਜਾਣਾ, ਇਹ ਦੁਨੀਆ ਛੱਡ ਕੇ ਜਾਣੀ ਹੈ, ਇਹ ਤਾਂ ਦੁਨੀਆ ਸਰਾਂ ਹੈ। ਤੈਨੂੰ ਜੀਵਨ ਤਾਂ ਸਿਰਫ ਇਸ ਕਰਕੇ ਮਿਲਿਆ ਕਿ ਪ੍ਰਮਾਤਮਾ ਦੇ ਨਾਲ ਪਿਆਰ ਪਾਉਣਾ, ਪਰ ਤੂੰ ਤਾਂ ਪਿਆਰ ਜਿਹੜਾ ਦੁਨੀਆ ਦੀਆਂ ਪਦਾਰਥਾਂ ਦੇ ਨਾਲ ਪਾ ਲਿਆ, ਦੁਨੀਆ ਦੀਆਂ ਚੀਜ਼ਾਂ ਨਾਲ ਪਾ ਲਿਆ। ਤੂੰ ਤਾਂ ਰਿਸ਼ਤੇ ਜਿਹੜੇ ਆ ਇਹੋ ਜਿਹੇ ਬਣਾ ਲਏ ਕਿ ਆ ਮੇਰਾ ਭੈਣ ਹੈ, ਆ ਮੇਰਾ ਭਾਈ ਹੈ, ਆ ਮੇਰਾ ਲੱਗਦਾ ਨਹੀਂ ਕੁਛ, ਇਹ ਮੇਰਾ ਦੂਰ ਦਾ ਹੈ, ਇਹ ਮੇਰੇ ਇਲਾਕੇ ਦਾ ਨਹੀਂ, ਇਹ ਦੂਜੇ ਇਲਾਕੇ ਦਾ ਹੈ, ਇਹ ਧਰਮ ਦਾ ਨਹੀਂ, ਇਹ ਦੂਜੇ ਧਰਮ ਦਾ ਹੈ। ਤੂੰ ਤਾਂ ਮਜ਼ਹਬਾਂ ਦੇ ਚੱਕਰਾਂ 'ਚ ਪੈ ਗਿਆ, ਜਾਤਾਂ ਦੇ ਚੱਕਰਾਂ 'ਚ ਪੈ ਗਿਆ, ਬੋਲੀਆਂ ਦੇ ਚੱਕਰਾਂ 'ਚ ਪੈ ਗਿਆ, ਇਲਾਕਿਆਂ ਦੇ ਚੱਕਰਾਂ 'ਚ ਪੈ ਗਿਆ। ਕਿਵੇਂ ਤੂੰ ਦੌੜਾ ਭੱਜਿਆ ਫਿਰਦਾ ਹੈ? ਕਿਉਂਕਿ ਪੌਣ ਪਾਣੀ ਅਗਨੀ ਕਾ ਮੇਲ, ਜੀਵ ਬਣਿਆ ਕਿੱਥੋਂ ਹੈ? ਇਹਨਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਕਹਿ ਦਿੱਤਾ ਕਿ ਪੌਣ ਪਾਣੀ ਅਗਨੀ ਕਾ ਮੇਲ, ਪੰਜ ਤੱਤ ਦਾ ਪੁਤਲਾ ਹੈ। ਤੇ ਪੰਜ ਤੱਤ ਦਾ ਪੁਤਲਾ ਜਿਹੜਾ ਹੈ, ਉਹਨੂੰ ਪਤਾ ਇਸ ਪੁਤਲੇ ਨੇ ਇੱਕ ਦਿਨ ਬਿਨਸਣਾ ਹੈ। ਤੇ ਜਦੋਂ ਬਿਨਸ ਜਾਣਾ ਤੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਤੂੰ ਹੋਰਾਂ ਕੰਮਾਂ ਦੇ ਵਿੱਚ ਦੌੜਾ ਭੱਜਿਆ ਫਿਰਦਾ ਹੈ, ਤੇ ਫਿਰ ਕਹਿੰਦੇ ਦੇਖੋ, ਕਹਿੰਦੇ ਮਿੱਟੀ ਦਾ ਪੁਤਲਾ ਕਿੱਦਾਂ ਨੱਚਦਾ ਫਿਰਦਾ, ਕਿੱਦਾਂ ਦੌੜਾ ਭੱਜਿਆ ਫਿਰਦਾ। ਮੈਂ ਬਹੁਤ ਸਿਆਣਾ, ਮੇਰੇ ਜਿੰਨਾ ਕੋਈ ਸੋਹਣਾ ਨਹੀਂ, ਮੇਰੇ ਜਿੰਨਾ ਕੋਈ ਚਤਰ ਨਹੀਂ। ਆਪਣੀਆਂ ਚਤਰਾਈਆਂ, ਸਿਆਣਪਾਂ, ਪੜ੍ਹਾਈਆਂ ਲਿਖਾਈਆਂ ਦੱਸਦਾ ਫਿਰਦਾ, ਪਰ ਇਹਨੂੰ ਇਹ ਨਹੀਂ ਪਤਾ ਕਿ ਕਾਲ ਤੇਰੇ ਸਿਰ ਤੇ ਕੂਕ ਰਿਹਾ। ਇਹ ਤਾਂ ਸੁਪਨੇ ਜਿਹਾ ਸੰਸਾਰ ਹੈ, ਤੇ ਇਸ ਨੂੰ ਸੁਪਨਾ ਜੇ ਸਮਝ ਲਊਂਗਾ ਤਾਂ ਸੰਸਾਰ ਨੂੰ, ਤਾਂ ਫਿਰ ਪਰਮਾਤਮਾ ਦਾ ਤੈਨੂੰ ਚੇਤਾ ਨਹੀਂ ਭੁੱਲਣਾ ਚਾਹੀਦਾ। ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਦਾ ਹੈ। ਕਹਿੰਦੇ ਸਭ ਕੁਛ ਇਹਨੂੰ ਦੱਸ ਰਿਹਾ ਕਿ ਮੇਰੇ ਸੰਗੀ ਸਾਥੀ ਜਾ ਰਹੇ ਆ। ਇਹ ਬੋਲਦਾ ਵੀ ਹੈ, ਸੁਣਦਾ ਵੀ ਹੈ, ਫਿਰ ਵੀ ਲਾਲਚਾਂ ਦੇ ਵਿੱਚ ਤੁਰਿਆ ਫਿਰਦਾ। ਜਦੋਂ ਕਿਸੇ ਨੂੰ ਜਾਂਦੇ ਦੇਖਦਾ ਤਾਂ ਉਸ ਵੇਲੇ ਵੀ ਇਹਦੇ ਮਨ 'ਚ ਨਹੀਂ ਆਉਂਦਾ ਕਿ ਮੈਂ ਵੀ ਜਾਣਾ। ਜਿਸ ਦੀ ਚਿਖਾ ਮੈਂ ਚਿਣ ਰਿਹਾ ਤੇ ਮੇਰੀ ਵੀ ਚਿਖਾ ਕਿਸੇ ਨੇ ਚਿਣਨੀ ਹੈ, ਜਿਸ ਦੀ ਅਰਥੀ ਮੈਂ ਚੱਕ ਰਿਹਾ ਤੇ ਮੇਰੀ ਵੀ ਅਰਥੀ ਕਿਸੇ ਨੇ ਚੱਕਣੀ ਹੈ। ਇਹ ਮਨ ਦੇ ਵਿੱਚ ਤਿਆਗ ਤੇ ਬੈਰਾਗ ਜਿਹੜਾ ਆ ਨਹੀਂ ਰਿਹਾ, ਜਿਸ ਕਰਕੇ ਇਹੋ ਦੁਨੀਆ ਦੀਆਂ ਚੀਜ਼ਾਂ ਦੇ ਨਾਲ ਮੋਹ ਪਾਉਂਦਾ ਫਿਰਦਾ ਕਿ ਮੈਂ ਧਨ ਦੌਲਤ ਇਕੱਠਾ ਕਰਕੇ ਦੁਨੀਆ ਦਾ ਬਾਦਸ਼ਾਹ ਕਹਾਵਾਂ, ਵੱਡੇ ਤੋਂ ਵੱਡਾ ਹੋ ਜਾਵਾਂ, ਮੇਰਾ ਨਾਮ ਵੱਡਾ ਹੋਵੇ। ਪਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਤਾਂ ਇੱਕ ਕੀੜੀ ਦੇ ਬਰਾਬਰ ਵੀ ਤੂੰ ਹੈ ਨਹੀਂ, ਜਿੱਡਾ ਮਰਜ਼ੀ ਤੂੰ ਦੁਨੀਆ ਤੇ ਇਕੱਠੇ ਕਰ ਲੈ ਜਾਂਦਾ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਪੰਜ ਤੱਤ ਦੇ ਪੁਤਲੇ ਨੂੰ ਉਸੇ ਤਰੀਕੇ ਦੇ ਨਾਲ ਕੰਪੇਅਰ ਕਰ ਰਹੇ ਹੈ, ਜੈਸੇ ਜਲ ਤੇ ਬੁਦਬੁਦਾ ਬਿਨਸੇ ਉਪਜੇ ਨੀਤ, ਜਗ ਰਤਨ ਰਚਨਾ ਤੈਸੇ ਰਚੀ, ਕਹੁ ਨਾਨਕ ਸੁਨ ਮੀਤ। ਜਿਵੇਂ ਕਹਿੰਦੇ ਪਾਣੀ ਦਾ ਬੁਲਬੁਲਾ ਬਣਦਾ ਖਤਮ ਹੋ ਜਾਂਦਾ, ਬਣਦਾ ਖਤਮ ਹੋ ਜਾਂਦਾ। ਲਹਿਰਾਂ ਪਾਣੀ ਦੀਆਂ ਉੱਠਦੀਆਂ, ਖਤਮ ਹੋ ਜਾਂਦੀਆਂ, ਪਾਣੀ ਦੇ ਵਿੱਚ ਹੀ ਪਾਣੀ ਹੋ ਜਾਂਦਾ। ਇਸੇ ਤਰੀਕੇ ਦੇ ਨਾਲ ਜੀਵ ਨੇ ਜਾਣਾ ਹੈ, ਕਿਉਂਕਿ ਇਹ ਸੰਸਾਰ ਹੀ ਹੈ। ਇਹਨੂੰ ਸੁਪਨੇ ਦੇ ਨਿਆਈਂ ਸਮਝ ਕੇ ਜੀਵਨ ਬਤੀਤ ਕਰਨਾ ਚਾਹੀਦਾ। ਲੇਕਿਨ ਜੀਵ ਜਿਹੜਾ ਜਿਹਨਾਂ ਕੰਮਾਂ 'ਚ ਭੱਜਾ ਫਿਰਦਾ ਕਿ ਮੇਰਾ ਧੀ ਹੈ, ਇਹਦੇ ਲਈ ਮੈਂ ਇਕੱਠਾ ਕਰ ਲਵਾਂ, ਪੁੱਤ ਲਈ ਇਕੱਠਾ ਕਰ ਲਵਾਂ, ਮੈਂ ਐਸ਼ੋ ਐਸ਼ਰਤ ਲਈ ਇਕੱਠਾ ਕਰ ਲਵਾਂ, ਇਹ ਨਹੀਂ ਪਤਾ ਕਿ ਜਿਹੜਾ ਤੇਰੇ ਕੋਲ ਹੈ ਤੇ ਇਹ ਵੀ ਖਾਣਾ ਹੈ ਕਿ ਨਹੀਂ ਖਾਣਾ, ਕਦੋਂ ਤੱਕ ਛੱਡ ਕੇ ਚਲੇ ਜਾਣਾ। ਜਬ ਕੁਛ ਪਾਵੇ ਤਬ ਗਰਵ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਕਿਤੇ ਕੁਛ ਇਹਨੂੰ ਪ੍ਰਾਪਤੀ ਹੋ ਜਾਂਦੀ ਹੈ, ਇਹਨੂੰ ਲੱਗਦਾ ਕਿ ਮੈਂ ਤਾਂ ਬੜਾ ਹੀ ਸਿਆਣਾ ਹਾਂ, ਐਡਾ ਕਿ ਸਿਆਣਾ ਹੈ ਕਿ ਹੰਕਾਰ ਦੇ ਵਿੱਚ ਆਉਂਦਾ, ਮੇਰੇ ਵਰਗਾ ਕੌਣ ਹੈ, ਮੇਰੇ ਤੋਂ ਬਿਨਾਂ ਇਹ ਕਰ ਹੀ ਨਹੀਂ ਕੋਈ ਸਕਦਾ। ਇਹਨੂੰ ਭੁੱਲ ਜਾਂਦਾ ਕਿ ਤੈਨੂੰ ਬਣਾਉਣ ਵਾਲਾ ਹੀ ਕੋਈ ਹੋਰ ਆ, ਤੇ ਤੂੰ ਹੰਕਾਰ ਕਾਹਦਾ ਕਰਦਾ? ਜੇ ਤੇਰੇ 'ਚ ਇੰਨਾ ਹੰਕਾਰ ਹੈ ਤਾਂ ਫਿਰ ਤੇਰੇ ਬਣਾਉਣ ਵਾਲਾ ਤਾਂ ਕੋਈ ਹੋਰ ਹੈ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਆ ਕਿ ਹਮ ਬੜ ਕਬ ਕਲੀਨ ਹਮ ਪੰਡਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬਿਧ ਕਵੇ ਨ ਨਾਸੀ। ਕਹਿੰਦੇ ਕੋਈ ਕਹਿੰਦਾ ਮੈਂ ਕਵੀ ਬਹੁਤ ਵੱਡਾ, ਕੋਈ ਕਹਿੰਦਾ ਮੇਰੀ ਜਾਤ ਬੜੀ ਉੱਚੀ ਹੈ, ਕੋਈ ਕਹਿੰਦਾ ਮੇਰੀ ਪੜ੍ਹਾਈ ਬੜੀ ਉੱਚੀ ਹੈ, ਕੋਈ ਕਹਿੰਦਾ ਮੈਂ ਸੂਰਮਾ ਹਾਂ, ਕੋਈ ਕਹਿੰਦਾ ਮੈਂ ਆਹ ਹਾਂ। ਆਪਣਾ ਆਪਣੇ ਗੁਣ ਦਾ ਮਾਣ ਇੰਨਾ ਕੁ ਕਰ ਰਿਹਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਕਹਿ ਰਵਿਦਾਸ ਸਭੇ ਨੇ ਸਮਝ ਭੂਲ ਪਰੇ ਜੈਸੇ ਬੌਰੇ। ਕਹਿੰਦੇ ਆਪਣੇ ਗੁਣ ਦਾ ਹੰਕਾਰ ਕਰਦੇ ਫਿਰਦੇ ਆ, ਇਹ ਤਾਂ ਏਦਾਂ ਭੁੱਲੇ ਆ ਜਿੱਦਾਂ ਮੂਰਖ ਹੁੰਦੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਆਏ ਕਿੱਥੋਂ, ਜੀਵ ਨੂੰ ਪਤਾ ਨਹੀਂ ਤੇ ਜੀਵ ਕਹਿ ਕੀ ਰਿਹਾ, ਹੰਕਾਰ ਕਾਹਦਾ ਕਰ ਰਿਹਾ। ਜਬ ਕੁਛ ਪਾਇਆ ਤਬ ਗਰਬ ਕਰਤਾ ਹੈ। ਤੇ ਨਾਲ ਦੀ ਨਾਲ ਉਹ ਕਹਿ ਰਿਹਾ, ਮੋਹ ਆਧਾਰ ਨਾਮ ਨਰੈਣ ਜੀਵਨ ਪ੍ਰਾਣ ਧਨ ਮੋਰੇ। ਜਦੋਂ ਬੰਦੇ ਦੇ ਵਿੱਚ ਇਹ ਯਾਦ ਹੋਊਗਾ ਕਿ ਮੈਨੂੰ ਜਿਹੜਾ ਆਸਰਾ ਹੀ ਮੇਰੇ ਪ੍ਰਾਣ ਹੀ ਕਿਸੇ ਹੋਰ ਦੇ ਹੱਥ ਵੱਸ ਹੈ, ਤਾਂ ਫਿਰ ਉਹ ਹੰਕਾਰ ਨਹੀਂ ਕਰੂਗਾ, ਫਿਰ ਉਹਦਾ ਧੰਨਵਾਦ ਕਰੂਗਾ, ਸ਼ੁਕਰਾਨਾ ਕਰੂਗਾ ਕਿ ਜੋ ਮੈਨੂੰ ਮਿਲਿਆ ਤੇਰੀ ਕਿਰਪਾ ਦੇ ਨਾਲ ਮਿਲਿਆ, ਜੋ ਮੇਰੇ ਕੋਲ ਹੈ ਤੇਰੀ ਕਿਰਪਾ ਹੈ। ਜੇ ਮੇਰੀ ਕੋਈ ਬਦਖੋਈ ਕਰ ਰਿਹਾ ਤੇ ਇਹ ਮੇਰਾ ਕਰਮ ਮਾੜਾ ਹੈ, ਜੇ ਮੈਨੂੰ ਸ਼ੋਭਾ ਕਿਤੇ ਮਿਲ ਰਹੀ ਹੈ ਤਾਂ ਤੇਰੀ ਹੀ ਕਿਰਪਾ ਦੇ ਕਰਕੇ ਮਿਲ ਰਹੀ ਹੈ। ਸੋ ਦੋਸ਼ ਅਸੀਂ ਜਦੋਂ ਕੁਛ ਪਾ ਲੈਂਦੇ ਹਾਂ ਤੇ ਹੰਕਾਰ ਕਰਦੇ ਹਾਂ, ਤੇ ਜਦੋਂ ਕੁਛ ਜਾਂਦਾ ਹੈ, ਮਾਇਆ ਗਈ ਤਬ ਰੋਵਣ ਲੱਗਦਾ ਹੈ। ਹੁਣ ਮਾਇਆ ਕੀ? ਧੀਆਂ, ਪੁੱਤਰ, ਮਾਤ ਪਿਤਾ, ਭੈਣ ਭਰਾ, ਰਿਸ਼ਤੇ ਨਾਤੇ, ਜਿੰਨੀ ਵੀ ਜਾਇਦਾਦ ਦੁਨੀਆ ਦਾ ਜੋ ਵੀ ਦਿਸ ਰਿਹਾ ਸਾਨੂੰ, ਇਹ ਸਾਰੀ ਮਾਇਆ, ਇਹ ਸਾਰੀ ਮਾਇਆ ਜਿਹੜੀ ਹੈ ਇਹਦੇ ਨਾਲ ਨਾਤਾ ਪਾ ਕੇ ਬੈਠਾ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਜਾਨ, ਇਨਮੇ ਕੁਛ ਤੇਰੋ ਨਹੀਂ ਨਾਨਕ ਸਾਚੀ ਮਾਨ। ਇਹ ਤਾਂ ਕੁਛ ਵੀ ਨਹੀਂ ਤੇਰਾ, ਰਿਸ਼ਤੇ ਨਾਤੇ ਨਹੀਂ ਗੇ ਤੇਰੇ ਨਾਲ। ਕਹਿ ਰਵਿਦਾਸ ਜਿਨ੍ਹਾਂ ਨੇ ਗੰਢ ਕੋਈ ਹੋਰ ਪਾਈ ਹੈ, ਜਿਨ੍ਹਾਂ ਰਿਸ਼ਤੇ ਨਾਤੇ ਦੀ ਗੰਢ ਪਾ ਲਈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਮੈਂ ਤਾਂ ਗੰਢਿਆ ਨਹੀਂ। ਜਿਨ੍ਹਾਂ ਨੇ ਗੰਢ ਰਿਸ਼ਤੇ ਨਾਤਿਆਂ ਦੀ ਪਾਈ, ਮੇਰੇ ਕੋਲ ਜੁੱਤੀ ਗੰਢਾਉਣ ਲਈ ਆਉਂਦੇ ਆ, ਮੈਂ ਤਾਂ ਕਹਿੰਦੇ ਚਮੜਾਟਾ ਗਾਂਠ ਨਾ ਜਾਣ ਨਹੀਂ, ਲੋਕ ਗਠਾਵੇ ਪਰ ਨਹੀਂ, ਮੈਨੂੰ ਤਾਂ ਪਤਾ ਨਹੀਂ। ਮੈਂ ਤਾਂ ਉਸ ਪ੍ਰੀਤ ਦੇ ਨਾਲ, ਪਰਮਾਤਮਾ ਦੇ ਨਾਲ ਪ੍ਰੀਤ ਪਾ ਕੇ ਬੈਠਾ, ਮੈਨੂੰ ਤਾਂ ਚਮੜਾ ਗੰਢਣਾ ਨਹੀਂ ਪਤਾ। ਲੇਕਿਨ ਜਿਨ੍ਹਾਂ ਨੇ ਮੇਥੋਂ ਜੁੱਤੀਆਂ ਗੰਢਾਈਆਂ ਉਹ ਖੁਆਰ ਹੋ ਗਏ। ਜੁੱਤੀਆਂ ਮਤਲਬ ਜਿਨ੍ਹਾਂ ਨੇ ਰਿਸ਼ਤੇ ਬਣਾ ਲਏ ਦੁਨੀਆ ਦੇ ਉੱਤੇ। ਲੋਕ ਗੰਠ ਗੰਠ ਖਰੇ ਬਿਗੋਚਾ, ਹੋ ਬਿਨ ਗੰਠੇ ਜਾਏ ਪਹੁੰਚਾ। ਕਹਿੰਦੇ ਲੋਕਾਂ ਨੇ ਰਿਸ਼ਤੇ ਬਣਾ ਕੇ ਖੁਆਰ ਹੋ ਗਏ, ਤਾਂ ਮੈਂ ਰਿਸ਼ਤਾ ਬਣਾਇਆ ਨਹੀਂ ਤੇ ਮੈਂ ਜਿੱਥੇ ਪਹੁੰਚਣਾ ਸੀ ਉੱਥੇ ਪਹੁੰਚ ਗਿਆ। ਸੋ ਮਾਇਆ ਜਦੋਂ ਜਾਂਦੀ ਹੈ ਅਸੀਂ ਰੋਂਦੇ ਹਾਂ, ਯਾਰ ਮੇਰਾ ਲੜਕਾ ਬੜਾ ਇੰਟੈਲੀਜੈਂਟ ਸੀ, ਮੇਰੀ ਬੱਚੀ ਬੜੀ ਸੋਹਣੀ ਸੀ, ਉਹਨੂੰ ਨੌਲੇਜ ਬਹੁਤ ਸੀ, ਜਨਾਨੀ ਮੇਰੀ ਠੀਕ ਸੀ, ਮਾਤਾ ਪਿਤਾ ਚੰਗੇ ਸੀ, ਪਰ ਜਦੋਂ ਕੋਈ ਜਾਂਦਾ ਇਹਨਾਂ ਦੇ ਵਿੱਚੋਂ ਰੋ ਰਿਹਾ। ਰੋ ਕਿਉਂ ਰਿਹਾ? ਤੇਰਾ ਹੈ ਕੀ ਸੀ? ਰਿਸ਼ਤਾ ਤਾਂ ਸੌ ਸਾਲ ਤੱਕ ਸੀ। ਸੋ ਜਦੋਂ ਵੀ ਦੁਨੀਆ ਦੇ ਉੱਤੇ ਮਿੱਟੀ ਦਾ ਪੁਤਲਾ ਆਪਣੇ ਆਪ ਦੇ ਲੋਭ ਮੋਹ ਹੰਕਾਰ ਦੇ ਵਿੱਚ ਤੁਰਿਆ ਫਿਰਦਾ, ਤਾਂ ਉਹ ਕੁਛ ਪਾਉਣ ਦੇ ਉੱਤੇ ਗਰਵ ਕਰਦਾ, ਜਾਣ ਦੇ ਉੱਤੇ ਫਿਰ ਰੋਂਦਾ ਹੈ। ਮਨ ਵਿੱਚ ਕਰਮ ਰਸ ਕਸੇ ਲਵਾਨਾ, ਬਿਨਸ ਗਿਆ ਜਾਏ ਕਹੂੰ ਸਮਾਨਾ। ਇਹ ਕਹਿੰਦੇ ਜਿਹੜੇ ਰਸ ਦੁਨੀਆ ਦੇ ਉੱਤੇ ਬਚਨ ਤੇਰੇ, ਕਰਮ ਤੇਰਾ, ਇਹਨਾਂ ਦਾ ਰਸ ਜਿਹੜਾ ਤੂੰ ਭੋਗ ਰਿਹਾ, ਇਹ ਰਸ ਸਦਾ ਨਹੀਂ ਰਹਿਣਾ। ਤੇਰੇ ਮਨ ਦੇ ਵਿੱਚ ਹੈ ਕਿ ਰਸ ਪਤਾ ਨਹੀਂ ਸਦਾ ਹੀ ਮਿਲਣੇ, ਨਹੀਂ ਰਹਿਣੇ। ਤੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਜਦੋਂ ਇਹਨਾਂ ਰਸਾਂ ਨੂੰ ਤੈਂ ਛੱਡਣਾ ਹੈ ਤੇ ਤੈਂ ਜਾਣਾ ਕਿਸ ਕਿੱਥੇ ਹੈ, ਆਇਆ ਕਿੱਥੋਂ ਸੀ, ਜਾਣਾ ਕਿੱਥੇ ਹੈ। ਬਿਨਸ ਗਿਆ ਜਾਏ ਕਹੂੰ ਸਮਾਨਾ। ਤੈਨੂੰ ਪਤਾ ਨਹੀਂ ਹੈ ਖਤਮ ਹੋਣ ਤੋਂ ਬਾਅਦ ਫਿਰ ਨਾ ਉਹ ਉਹਨਾਂ ਜੂਨਾਂ ਚ ਪੈ ਜਵੇਂ ਜਿਹੜੇ ਸਤਿਗੁਰ ਰਵਿਦਾਸ ਮਹਾਰਾਜ ਕਹੇ ਕਹਿ ਰਹੇ ਹੈ, ਤ੍ਰਿਗਦ ਜੋਨ ਅਚੇਤ ਸਭ ਪਪਨ ਪਾਪ ਸੋਚ, ਮਨੁੱਖਾ ਅਵਤਾਰ ਦੁਰਲਭ ਹੈ ਤੇ ਹੀ ਸੰਗਤ ਪੋਚ। ਇਹ ਟੇਢੀਆਂ ਮੇਢੀਆਂ ਜੂਨਾਂ ਫਿਰ ਨਾ ਕਿਤੇ ਮਿਲ ਜਾਣ। ਇਸ ਕਰਕੇ ਮਿੱਟੀ ਦੇ ਪੁਤਲੇ ਨੂੰ ਸਮਝਾ ਰਹੇ ਕਿ ਸਮਝ, ਇਹ ਮੌਕਾ ਹੈ, ਇਹ ਤੇਰੇ ਨਾਮ ਜਪਣ ਦੀ ਬਰੀਆ ਹੈ। ਇਸ ਉਮਰ ਦੇ ਵਿੱਚ ਹੀ, ਇਸ ਜਾਮੇ ਦੇ ਵਿੱਚ ਹੀ, ਇਸ ਤਨ ਦੇ ਵਿੱਚ ਹੀ ਰਹਿੰਦੇ ਰਹਿੰਦੇ ਤੇ ਉਸ ਪਰਮਾਤਮਾ ਦੇ ਨਾਲ ਜੁੜਨਾ ਹੈ, ਤਾਂ ਕਿ ਤੈਨੂੰ ਫਿਕਰ ਨਾ ਹੋਵੇ ਕਿ ਮੈਂ ਕਿੱਥੇ ਜਾਵਾਂਗਾ, ਜਦੋਂ ਮੈਂ ਖਤਮ ਹੋਣਾ ਤੇ ਮੈਂ ਕਿਸ ਜੂਨ 'ਚ ਜਾਵਾਂਗਾ। ਇਹ ਜਿਹਦੇ ਜਿਹਦੇ ਖੇਡ ਜਿਹੜੀ ਖਤਮ ਕਰ ਲਾ। ਕਹੇ ਰਵਿਦਾਸ ਬਾਜੀ ਜਗ ਪਾਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਹੈ ਕਿ ਪਰਮਾਤਮਾ ਨੇ ਇਹ ਜਿਹੜੀ ਦੁਨੀਆ ਬਣਾਈ ਹੈ, ਇੱਕ ਖੇਡ ਰਚੀ ਹੋਈ ਹੈ।
ਬਾਜੀਗਰ ਸੋ ਮੋਹ ਪ੍ਰੀਤ ਬਣਾਈ। ਕਹਿੰਦੇ ਮੈਨੂੰ ਇਸ ਖੇਡ ਦੇ ਨਾਲ ਨਹੀਂ ਪਿਆਰ ਆਇਆ, ਇਸ ਜਿਹੜੀ ਛਾਇਆ ਉਹਦੀ ਹੈ, ਜਿਸ ਬਾਜੀਗਰ ਨੇ ਬਾਜੀ ਪਾਈ ਹੈ, ਜਿਹੜੀ ਖੇਡ ਬਣਾਈ ਹੈ, ਜਿਹੜੀ ਦੁਨੀਆ ਰਚੀ ਹੈ, ਮੈਂ ਇਸ ਦੁਨੀਆ ਨਾਲ ਨਹੀਂ ਪ੍ਰੀਤ ਲਾਈ, ਮੈਂ ਤਾਂ ਬਾਜੀਗਰ ਨਾਲ ਪ੍ਰੀਤ ਲਾ ਲਈ ਜਿਸ ਬਾਜੀਗਰ ਨੇ ਇਹੋ ਬਾਜੀ ਪਾਈ ਹੈ। ਕਿਉਂਕਿ ਇਹ ਛਾਂ ਜਿਹੜੀ ਹੈ, ਛਾਂ ਕਦੀ ਕਿਸੇ ਦੇ ਹੱਥ ਨਹੀਂ ਲੱਗਦੀ ਤੇ ਦੁਨੀਆ ਉਹਦੇ ਛਾਂ ਹੈ। ਇਹਨੂੰ ਸੱਚ ਮੰਨ ਕੇ ਜਦੋਂ ਅਸੀਂ ਬੈਠ ਜਾਵਾਂਗੇ ਤਾਂ ਫਿਰ ਅਸੀਂ ਪਛਤਾਵਾਂਗੇ। ਜਦੋਂ ਇਸ ਨੂੰ ਝੂਠ ਮੰਨ ਲਿਆ ਤੇ ਜਿਹੜਾ ਦਿਸ ਨਹੀਂ ਰਿਹਾ ਉਹਨੂੰ ਸੱਚ ਮੰਨ ਲਿਆ, ਤੇ ਫਿਰ ਅਸੀਂ ਜੀਵਨ ਦੀ ਬਾਜੀ ਜਿੱਤ ਜਾਵਾਂਗੇ। ਕਿਉਂਕਿ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਜਿਸ ਨੇ ਉਸ ਦਾ ਸੱਚ ਮੰਨ ਲਿਆ ਕਿ ਪ੍ਰਮਾਤਮਾ ਹੈ, ਮੈਨੂੰ ਭੇਜਿਆ ਉਸਨੇ, ਇਸ ਕੰਮ ਲਈ ਭੇਜਿਆ ਕਿ ਮੈਂ ਇਸ ਸ੍ਰੇਸ਼ਟ ਜੂਨ ਦੇ ਵਿੱਚ ਰਹਿ ਕੇ ਉਸ ਦੇ ਨਾਲ ਕਰਮ ਕਰਕੇ ਮਿਲ ਜਾਵਾਂ, ਤਾਂ ਕਿ ਸਾਨੂੰ ਪਤਾ ਲੱਗਦਾ ਜਦੋਂ ਅਸੀਂ ਖੰਡਾਂ ਦੇ ਵਿੱਚ ਜਾਂਦੇ ਹਾਂ, ਪਹਿਲੇ ਖੰਡ ਦੇ ਉੱਤੋਂ ਨਹੀਂ ਅਸੀਂ ਗਾਂਹ ਤੁਰਦੇ, ਪਹਿਲੇ ਖੰਡ ਦੇ ਵਿੱਚ ਹੀ ਸਾਡੀਆਂ ਲੜਾਈਆਂ ਹੋ ਰਹੀਆਂ, ਅਸੀਂ ਧਰਮਾਂ ਦੇ ਵਿੱਚ, ਮਜ਼ਹਬਾਂ ਦੇ ਵਿੱਚ, ਜਾਤਾਂ ਦੇ ਵਿੱਚ ਪੈ ਕੇ ਲੜ ਰਹੇ ਹਾਂ। ਸੋ ਇਸ ਮਾਟੀ ਦੇ ਪੁਤਲੇ ਨੂੰ ਉਹ ਸਮਝਾ ਰਹੇ ਹੈ ਕਿ ਤੈਂ ਬਿਨਸ ਜਾਣਾ, ਇੱਥੋਂ ਚਲੇ ਜਾਣਾ, ਤੇਰੇ ਸੰਗੀ ਸਾਥੀ ਜਾ ਰਹੇ, ਤੈਂ ਵੀ ਜਾਣਾ, ਸੰਗ ਨਾ ਸਾਥੀ ਗਵਨਾ ਅਕੇਲਾ, ਤੈਂ ਇਕੱਲੇ ਨਹੀਂ ਜਾਣਾ। ਅੱਗੇ ਕੀ ਹੈ? ਫਿਰ ਉਹ ਪੰਥ ਜਿਹੜਾ ਬਹੁਤ ਔਖਾ, ਉਹ ਪੰਥ ਬੜਾ ਦਹਿਲਾ ਹੈ। ਸੋ ਆਓ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਇਸ ਸਵਾਸਾਂ ਦੀ ਪੂੰਜੀ ਨੂੰ ਆਪਣੇ ਚਰਨਾਂ ਦੇ ਲੇਖੇ ਚ ਲਾ ਲੈਣ, ਕਿਰਪਾ ਕਰਨ, ਕਿਉਂਕਿ ਇਹ ਮਿੱਟੀ ਦੇ ਸਰੀਰ ਨੇ ਖਤਮ ਹੋਣਾ, ਕਿਉਂਕਿ ਇਹ ਸਰੀਰ ਜਿਹੜਾ ਹੈ ਪੰਜਾਂ ਤੱਤਾਂ ਦਾ ਜਿਹੜਾ ਬਣਾਇਆ ਉਹਨਾਂ ਨੇ, ਪਰਮਾਤਮਾ ਨੇ, ਇਹ ਆਪਣੀ ਆਪਣੀ ਜਗ੍ਹਾ ਤੱਤ ਜਿਹੜੇ ਚਲੇ ਜਾਂਦੇ, ਤੇ ਇਹ ਮਿੱਟੀ ਨੇ ਮਿੱਟੀ ਚਲ ਜਾਣਾ, ਅੱਗ ਨੇ ਅੱਗ 'ਚ ਮਿਲ ਜਾਣਾ, ਹਵਾ ਨੇ ਹਵਾ 'ਚ ਮਿਲ ਜਾਣਾ, ਤੇ ਰੂਹ ਸਾਡੀ ਆਕਾਸ਼ ਵਿੱਚ ਜੋ ਵੀ ਆਤਮਾ ਹੈ ਚਲ ਜਾਣੀ। ਸੋ ਆਤਮਾ ਮਰਦੀ ਨਹੀਂ, ਪਰਮਾਤਮਾ ਦੇ ਨਾਲ ਮਿਲਦੀ ਹੈ। ਸੋ ਜੇਕਰ ਜਿੰਦ ਨੇ ਤਸੀਹੇ ਨਹੀਂ ਚੱਲਣੇ, ਤਾਂ ਇਸ ਸਰੀਰ ਦੇ ਵਿੱਚ ਰਹਿੰਦੇ ਰਹਿੰਦੇ ਉਸ ਪਰਮਾਤਮਾ ਦਾ ਸਿਮਰਨ ਕਰ ਲਈਏ, ਤਾਂ ਕਿ ਜੀਵਨ ਦੀ ਬਾਜੀ ਜਿੱਤ ਕੇ ਇੱਥੋਂ ਚਲੇ ਜਾਈਏ। ਨਹੀਂ ਤਾਂ ਫਿਰ ਸਾਨੂੰ ਪਛਤਾਉਣਾ ਪੈਣਾ, ਫਿਰ ਪਾਛੇ ਪਛਤਾਓਗੇ ਜਬ ਪ੍ਰਾਣ ਜਾਏਂਗੇ ਛੂਟ। ਸੋ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ ਕਿ ਲੁੱਟਣਾ ਹੈ ਤਾਂ ਲੁੱਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਜਬ ਪ੍ਰਾਣ ਜਾਏਂਗੇ ਛੂਟ। ਲੁੱਟਣਾ ਤਾਂ ਕਹਿੰਦੇ ਪ੍ਰਮਾਤਮਾ ਦਾ ਨਾਮ ਲੁੱਟ, ਪਰ ਤੂੰ ਤਾਂ ਚੀਜ਼ਾਂ ਦੁਨੀਆ ਦੀਆਂ ਇਕੱਠੀਆਂ ਕਰ ਰਿਹਾ। ਇਹ ਦੁਨੀਆ ਦੀਆਂ ਚੀਜ਼ਾਂ ਤਾਂ ਸਾਰੀਆਂ ਹੀ ਨਾਲ ਨਹੀਂ ਜਾ ਸਕਦੀਆਂ, ਨਾਮ ਨੇ ਨਾਲ ਜਾਣਾ। ਸੰਗੀ ਸੱਚ ਤੇ ਤੇਰਾ ਪ੍ਰਮਾਤਮਾ ਦਾ ਨਾਮ ਹੈ। ਸੋ ਇਹਨਾਂ ਚੀਜ਼ਾਂ ਦੇ ਤੇ ਮੋਹ ਨੂੰ ਛੱਡਦੇ ਹੋਏ, ਮਾਇਆ ਨੂੰ ਛੱਡਦੇ ਹੋਏ, ਕਿਉਂਕਿ ਇਹ ਮੋਹ ਮਾਇਆ ਜਿਹੜੀ ਹੈ, ਇਹ ਜਿਹੜੀ ਹੈ ਸਾਡੇ ਜੀਵਨ ਨੂੰ ਗਵਾ ਦਿੰਦੀ ਹੈ, ਵਿਅਰਥ ਚਲੇ ਜਾਂਦਾ ਜੀਵਨ ਇਹਦੇ ਵਿੱਚ ਲਾ ਕੇ। ਸੋ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ ਕਿ ਇਹ ਜੋ ਮਿੱਟੀ ਦਾ ਸਰੀਰ ਦਿੱਤਾ ਉਸਨੇ, ਇਹਦੇ ਵਿੱਚ ਰਹਿੰਦੇ ਰਹਿੰਦੇ ਸਾਡੀ ਜਿੰਦ ਜਿਹੜੀ ਹੈ ਇਹੋ ਜਿਹਾ ਕਰਮ ਕਰ ਜਾਵੇ, ਇਹੋ ਜਿਹਾ ਪਰਮਾਤਮਾ ਦਾ ਨਾਮ ਜਪ ਜਾਵੇ ਕਿ ਅਸੀਂ ਆਪਣਾ ਜੀਵਨ ਸਫਲ ਕਰ ਲਈਏ।
ਜੀਵਨ ਸਫਲ ਕਰਦੇ ਕਰਦੇ, ਜੀਵਨ ਸਫਲ ਜਿਹੜਾ ਕਰਨ ਦਾ ਮਤਲਬ ਹੈ ਕਿ ਮਾਨਵਤਾ ਦੀ ਖਾਤਰ, ਇਨਸਾਨੀਅਤ ਤੇ ਚੱਲਦੇ ਚੱਲਦੇ, ਲੋਕਾਂ ਦੇ ਭਲੇ ਦੀ ਖਾਤਰ ਆਪਣੇ ਆਪ ਨੂੰ ਖਤਮ ਕਰਦੇ ਹੋਏ ਮੈਂ ਮਾਰ ਕੇ ਲੋਕਾਂ ਦੇ ਲਈ ਕੰਮ ਕਰੀਏ, ਤਾਂ ਉਹ ਸੱਚ ਦੇ ਮਾਰਗ ਦੇ ਉੱਤੇ ਮਾਨਵਤਾ ਦੀ ਭਲਾਈ ਲਈ ਜਦੋਂ ਇਹ ਜੀਵਨ ਲੱਗ ਜਾਊਗਾ, ਸੱਚ ਦੇ ਲੇਖੇ 'ਚ ਚੱਲ ਜਾਵਾਂਗੇ, ਤਾਂ ਫਿਰ ਉਹ ਪਰਮਾਤਮਾ ਜਿਹੜਾ ਉਸ ਦੀ ਕਿਰਪਾ ਹੋ ਜਾਣੀ ਹੈ ਤੇ ਜੀਵਨ ਲੇਖੇ ਵਿੱਚ ਲੱਗ ਜਾਣਾ। ਇਸੇ ਕਰਕੇ ਭਗਤੀ ਲਹਿਰ ਨੇ ਮਾਨਵਤਾ ਦੀ ਭਲਾਈ ਲਈ ਹੀ ਸਾਰਾ ਕੁਝ ਕਿਹਾ ਹੈ। ਸੋ ਆਓ ਉਹਨਾਂ ਦੇ ਚਰਨਾਂ ਦੇ ਵਿੱਚ, ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਕਰਦੇ ਹੋਏ ਅਰਜ਼ ਗੁਜ਼ਾਰੀਏ ਕਿ ਪਰਮਾਤਮਾ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਕਿਰਪਾ ਕਰੋ, ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਅਤੇ ਸ਼ਬਦ ਦੇ ਅਭਿਆਸ ਦਾ ਆਪਣੇ ਬਲ ਬਖਸ਼ੋ, ਤਾਂ ਕਿ ਸ਼ੁੱਧ ਬਾਣੀ ਪੜ੍ਹਨ ਦਾ ਇੰਨੀ ਮੱਤ ਉੱਚੀ ਕਰ ਦਿਓ ਕਿ ਉਸ ਦੇ ਅਰਥਾਂ ਨੂੰ ਵੀ ਜੀਵਨ ਦੇ ਵਿੱਚ ਢਾਲ ਸਕੀਏ। ਇਹੋ ਜਿਹੀ ਬੇਨਤੀ ਕਰਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।